ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਫਾਰਮ ਤੇ। ਜਿੱਦਾਂ ਕਿ ਦੋਸਤੋ ਜਾਣਦੇ ਆ ਸਾਰੇ ਵੀਰ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ ਤੇ ਸੇਲ ਪਰਚੇਜ ਦਾ ਕੰਮ ਆ ਦੋਸਤੋ। ਬਿਲਕੁਲ ਤੁਸੀਂ ਸੰਪਰਕ ਟਾਈਮ ਤੋਂ ਟਾਈਮ ਆਪਣਾ ਬਣਾ ਕੇ ਰੱਖ ਸਕਦੇ ਜੇ ਵੀਰ ਦੇ ਨਾਲ। ਇਸੇ ਤਰ੍ਹਾਂ ਪਸ਼ੂ ਆ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ ਬਿਲਕੁਲ ਫਾਰਮ ਤੇ। ਡੇਅਰੀ ਫਾਰਮਿੰਗ ਦੇ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਵੀ ਆ। ਤੇ ਅੱਜ ਚਾਰ ਨਗ ਦੋਸਤੋ ਤੁਹਾਨੂੰ ਟੋਟਲ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਬਣ ਮੱਝ ਦਿਖਾ ਦਾਂਗੇ, ਇੱਕ ਬਿਲਕੁਲ ਢੁੱਕੀ ਮੱਝ ਆ ਤਿਆਰੀ ਤੇ ਆ ਸੂਣ ਵਾਲੀ, ਇੱਕ ਬਿਲਕੁਲ ਤਾਜੀ ਸੂਈ ਸਵਾਈ ਹੈ ਤੇ ਇੱਕ ਵੈੜ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਦੋਸਤੋ ਇਸ ਕਵਰੇਜ ਵਿੱਚ। ਬਾਈ ਦਸੰਬਰ ਨੂੰ ਆਪਾਂ ਇਹ ਵੀਡੀਓ ਦੋਸਤੋ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਡੇਢ ਦੋ ਦੋ ਢਾਈ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਹਰਵੇਲ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਸੋਏ ਸੋਏ ਨਗ ਦੀ ਦੋ ਟਾਈਮ ਤਸੱਲੀ। ਹਰ ਵਾਰ ਆਪਾਂ ਕਹਿੰਦੇ ਆ ਗੱਭਣ ਪਸ਼ੂ ਚੌਂ ਥਣਾਂ ਦਾ ਟਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ। ਆਜੋ ਜੀ ਹਰਵੇਲ ਭਾਈ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਜਾਂ ਸਾਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਭਰਾ ਜੀ, ਠੀਕ ਠਾਕ।
ਵਧੀਆ, ਚੜ੍ਹਦੀ ਕਲਾ।
ਅੱਛਾ ਹਰਵੇਲ ਭਾਈ, ਅੱਜ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਚਾਰ ਪਸ਼ੂ ਵਿਕਾਊ ਆਪਣੇ ਆਪਣੇ ਕੋਲ।
ਹਾਂਜੀ ਬਿਲਕੁਲ ਸੰਧੂ ਸਾਹਿਬ, ਆਪਣੇ ਕੋਲ ਇੱਕ ਮੱਝ ਤਾਜ਼ਾ ਸੂਈ ਆ, ਇੱਕ ਗੱਭਣ ਆ, ਇੱਕ ਤੋਕੜ ਗੱਭਣ ਆ, ਇੱਕ ਗਾਂ ਬਸ ਤਿਆਰੀ ਦੇ ਵਿੱਚ ਹੀ ਆ।
ਆ ਹਾਂ ਠੀਕ ਆ, ਠੀਕ ਆ।
ਹਾਂਜੀ, ਪਸ਼ੂ ਤਾਂ ਹੋਰ ਵੀ ਹੈਗੇ, ਮਤਲਬ ਕੋਈ ਵੀ ਕੰਟੈਕਟ ਕਰਨਾ ਹੋਵੇ ਕਰ ਸਕਦੇ, ਤਕਰੀਬਨ ਅਵੇਲੇਬਲ ਰਹਿੰਦੇ ਨੇ ਪਸ਼ੂ।
ਹੂੰ ਹਾਂ, ਤੇ ਫਿਲਹਾਲ ਅੱਜ ਚਾਰ ਦਿਖਾਉਣੇ ਆ।
ਤਾਂ ਇਸ ਟਾਈਮ ਜਿਹੜੇ ਆਪਾਂ, ਹਾਂਜੀ,
ਲਓ ਵੀ ਹਰਵੇਲ ਭਾਈ, ਪਹਿਲੇ ਨੰਬਰ ਤੋਂ ਇੱਥੋਂ ਹੀ ਸਟਾਰਟ ਕਰ ਲਈਏ ਇਸ ਮੱਝ ਤੋਂ। ਇਹ ਇਹ ਸੂਈ ਹੈ ਪਹਿਲੇ ਨੰਬਰ ਵਾਲੀ?
ਇਹ ਸੰਧੂ ਸਾਹਿਬ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ, ਬਿਲਕੁਲ ਨਾੜੂ ਬੱਚੇ ਦੇ ਨਾਲ ਆ ਤੇ ਨੀਲੀ ਦੀ ਆ, ਮੀਡੀਅਮ ਹਾਈਟ ਆ ਇਹਦੀ ਤੇ ਚਵਾ ਬਹੁਤ ਵਧੀਆ ਸੰਧੂ ਸਾਹਿਬ।
ਅੱਛਾ ਓਕੇ। ਹੂੰ ਲਓ ਜੀ, ਦਿਨ ਕਿੰਨੇ ਕੁ ਦੱਸ ਦੋ ਮਾੜਾ, ਸੂਈ ਨੂੰ ਦਿਨ ਕਿੰਨੇ ਕੁ ਹੋ ਗਏ?
ਆ ਤੀਜਾ ਦਿਨ ਆ ਸੰਧੂ ਸਾਹਿਬ ਅੱਜ।
ਤੀਜਾ ਦਿਨ, ਬੱਚਾ ਮਗਰ ਕੱਟਾ ਆ ਗਿਆ ਇਹਦੇ।
ਹਾਂਜੀ, ਮਗਰ ਕੱਟਾ ਆ ਗਿਆ ਜੀ, ਸੂਏ ਤੀਜੇ ਸੂਈ ਸੰਧੂ ਸਾਹਿਬ।
ਇਹ ਸੂਬੇ ਕਿੰਨਵੇਂ ਆ? ਅੱਛਾ ਲਓ ਜੀ, ਬਾਕੀ ਦੋਸਤੋ ਬਾਹਰ ਤਸੱਲੀ ਨਾਲ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਦਰਮਿਆਨੀ ਹਾਈਟ ਮੀਡੀਅਮ ਆ ਦੋਸਤੋ।
ਹਾਈਟ ਸੰਧੂ ਸਾਹਿਬ ਮੀਡੀਅਮ ਆ, ਪਰ ਲੇਵਾ ਇਹਨੂੰ ਇਹ ਵੱਡੀਆਂ ਮੱਝਾਂ ਵਾਲਾ,
ਹੂੰ
ਥਣ ਬੰਤਰ ਲੇਵਾ ਬਹੁਤ ਸੁਥਰਾ।
ਅੱਛਾ, ਹੁਣ ਬੌਲਾ ਹੀ ਹੋਊਗਾ ਥੱਲੇ ਦੇ
ਹਾਂ ਸੰਧੂ ਸਾਹਿਬ, ਬੋਲਾ ਇਹਦੇ ਥੱਲੇ ਕਰੀਬ ਹੋਊ ਸੱਤ ਕੁ ਦੇ ਲਗਭਗ।
ਸੱਤ ਕਿਲੋ।
ਹਾਂਜੀ,
ਠੀਕ ਆ ਜੀ। ਲਓ ਜੀ, ਬੌਲਾ ਸੱਤ ਕੁ ਕਿਲੋ ਆ ਦੋਸਤੋ। ਠੀਕ ਆ, ਅੱਜ ਤੀਜਾ ਦਿਨ ਆ ਸੂਈ ਨੂੰ।
ਬਾਕੀ ਸੰਧੂ ਸਾਹਿਬ ਜ਼ਿਆਦਾ ਤਾਂ ਨਹੀਂ ਆਪਾਂ ਕਵਾਂਗੇ, ਦਸ ਗਿਆਰਾਂ ਲੀਟਰ ਦੀ ਦਸ ਦੀ ਚੁਆਈ ਨਾਰਮਲ ਕਰਾ ਦੂਗੀ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਨੀਲੀ ਦੇ ਵਿੱਚ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਹੂੰ ਹੂੰ ਤੇ ਜਵਾਬ ਪਸਮਾ ਦੀ ਚੰਗੀ ਹੈ
ਬਹੁਤ ਵਧੀਆ ਸੰਧੂ ਸਾਹਿਬ, ਆਪਾਂ ਧਾਰਾ ਮਰਾਵਾਂਗੇ, ਚੁਆ ਤਾਂ ਇੱਕ ਨੰਬਰ।
ਆ। ਲਓ ਜੀ, ਸੋ ਚਵਾ ਪਸਮਾ ਜਿਹੜਾ ਦੋਸਤੋ ਬਾਈਆਂ ਦਾ ਵੀ ਵਧੀਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਸੱਜਣਾ ਕੇ ਤਸੱਲੀ ਕਰੇ।
ਬਾਕੀ ਬਾਕੀ ਸੰਧੂ ਸਾਹਿਬ ਇੱਕ ਸਿੰਗ ਇਹਦਾ ਜਿਹੜਾ ਅੜ ਗਿਆ ਸੀਗਾ, ਉਹ ਕੱਟਣਾ ਪਿਆ।
ਹੂੰ ਹੂੰ ਅੱਛਾ, ਇਧਰੋਂ ਕੱਟਤਾ ਇੱਕ ਸਿੰਘ।
ਹਾਂਜੀ, ਭਿੜ ਪਈਆਂ ਸੀ ਮੱਝਾਂ ਤੇ ਉਹ ਫਿਰ ਕੱਟਣਾ ਪਿਆ ਇਹਦਾ।
ਠੀਕ ਆ, ਠੀਕ ਆ। ਲਓ ਜੀ, ਤੇ ਇੱਕ ਸਿੰਘ ਦੋਸਤੋ ਬੈਕ ਸਾਈਡ ਨੂੰ ਤੁਸੀਂ ਵੇਖ ਸਕਦੇ ਆ, ਠੀਕ ਆ। ਤੇ ਪਤਲੇ ਪਿੰਡੇ ਦੀ ਆ, ਹਾਈਟ ਮੀਡੀਅਮ ਤੁਹਾਨੂੰ ਜਿਹੜਾ ਆਪਾਂ ਜ਼ਿਕਰ ਕਰਤਾ।
ਬਹੁਤ ਵਧੀਆ ਮਧਰੀ ਡੌਲੀ ਦੀ
ਬਾਕੀ ਚੁਆ ਪਸਮਾ ਜਿਹੜਾ ਤੁਹਾਨੂੰ ਉਹ ਵੀ ਦੱਸਤਾ ਵੀਰ ਨੇ ਵੀ ਚੰਗਾ ਚੁਆ ਪਸਮਾ, ਬੌਲੇ ਤੇ ਚੱਲਦੀ ਪਈ ਆ। ਕੋਈ ਵੀਰ ਆਪਦੇ ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਸੋ ਆਹ ਦੇਖੋ ਜੀ, ਲਓ ਜੀ, ਤੇ ਬੱਚਾ ਹੋਈ ਹੈ ਜੀ।
ਬੱਚਾ ਇਹਦਾ ਕੱਟਾ ਸੰਧੂ ਸਾਹਿਬ ਬਿਲਕੁਲ।
ਆਹ ਲਓ ਜੀ, ਇਹ ਕੱਟਾ ਹੈ ਮੇਲ ਕਾਫ, ਆਹ ਲਓ, ਠੀਕ ਆ। ਹਰਵੇਲ ਕਿੰਨਾ ਮੁੱਲ ਕਰ ਦਿੰਦਾ?
ਹਾਂ ਸੰਧੂ ਸਾਹਿਬ, ਮੁੱਲ ਇਹਦਾ ਬਿਲਕੁਲ ਜਾਇਜ਼ ਹੋਊਗਾ, ਸਾਢੇ ਅਠਵੰਜਾ ਹਜ਼ਾਰ ਰੁਪਈਏ ਦਾ ਰੇਟ ਆ, ਸਿਰਫ ਛੋੜ ਹੋਊਗੀ।
ਹਾਂ,
ਛੋੜ ਦਾ ਮਤਲਬ ਕਿ ਪੰਜ ਸੌ ਸੱਤ ਸੌ, ਹਾਂਜੀ ਛੋੜ ਹੋਊਗੀ।
ਅੱਛਾ ਜੀ, ਅੱਛਾ, ਸਾਢੇ ਅਠਵੰਜਾ ਚੋਂ, ਠੀਕ ਹੈ ਜੀ। ਲਓ ਜੀ, ਸਾਢੇ ਅਠਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋਊਗਾ।
ਬਾਕੀ ਗੁਰਪ੍ਰੀਤ ਉਹਨਾਂ ਚਿਰ ਬੱਚਾ ਲਾ ਦੇ, ਅਸੀਂ ਦੂਜੀ ਮੱਝ ਦਿਖਾ ਦਈਏ, ਥੋੜਾ ਥਣ ਛਡਾਈ ਜਾਈ।
ਤੇ ਆਹ ਲਓ ਜੀ, ਠੀਕ ਆ। ਸੋ ਦੋਸਤੋ, ਇਹ ਪਹਿਲੇ ਨੰਬਰ ਤੇ ਮੱਝ ਸੂਈ ਸਵਾਈ ਆ।
ਬਾਕੀ ਆਪਾਂ ਇਹਦਾ ਜਿਹੜਾ ਚਵਾਈ ਕਰਾ ਕੇ ਥੋੜੀ ਦਿਖਾ ਦਿੰਦੇ ਹਾਂ, ਪਸਮ ਪੈਂਦੀ ਉਹਨੂੰ।
ਆ ਜ਼ਰੂਰ ਜੀ ਜ਼ਰੂਰ। ਬਾਈ ਕੁਨੀ ਨੂੰ ਬੱਚਾ ਲਾ ਦਿਓ ਤੁਸੀਂ, ਇਹਦੀ ਜਾਣਕਾਰੀ ਕਰ ਦਿਓ ਸਾਂਝੀ।
ਹਾਂ
ਇਹ ਹਰਵੇਲ ਦੂਜੇ ਨੰਬਰ ਵਾਲੀ ਹੈ ਮੱਝ।
ਇਹ ਸੰਧੂ ਸਾਹਿਬ ਤੀਜੇ ਸੂਏ ਇਹਨੇ ਸੂਣਾ, ਤੇ ਸੰਧੂ ਸਾਹਿਬ ਖੜਦੀ ਹੈ ਪੰਜ ਸੱਤ ਦਿਨ ਤੱਕ ਖੜੂਗੀ ਹਜੇ।
ਅੱਛਾ ਜੀ, ਇਹ ਦਿਨ ਕਿੰਨੇ ਕੁ ਕੱਢ ਜੂ ਹਜੇ ਫਿਰ? ਲਓ ਜੀ, ਪੰਜ ਸੱਤ ਦਿਨ ਦੋਸਤੋ ਦਿਨ ਹਜੇ ਕੱਢਦੀ ਆ। ਤੀਜਾ ਸੂਆ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ, ਠੀਕ ਆ। ਤੇ ਬਾਕੀ ਬਿਲਕੁਲ ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੇ ਵਿੱਚ,
ਬਹੁਤ ਵਧੀਆ ਸੰਧੂ ਸਾਹਿਬ, ਭਾਰੀ ਬਾਡੀ 'ਚ,
ਤੇ ਵਜਨ ਵਟਾ ਪੂਰਾ ਮੱਝ ਦਾ। ਪੇਟ ਵਾਲੇ ਪਾਸਿਓਂ ਵੀ ਦੋਸਤੋ ਦੇਖੀਏ ਤੇ ਵਜਨ ਲੋਡ ਪੂਰਾ।
ਲੰਬਾਈ ਬਹੁਤ ਜ਼ਿਆਦੀ ਮੱਝ ਦੀ।
ਆਹ ਕਰੋ ਚੈੱਕ।
ਸੰਧੂ ਸਾਹਿਬ ਪੁਰਾਣੇ ਰਵੇ ਦੇ ਵਿੱਚੋਂ ਹੁੰਦੀ ਸੀ ਇਹੋ ਜਿਹੀਆਂ ਮੱਝਾਂ, ਤਾਂ ਅਸੀਂ ਤਾਂ ਤਕਰੀਬਨ ਇਹੋ ਜਿਹਾ ਰਵਾ ਸਾਡੇ ਕੋਲ ਤਕਰੀਬਨ ਰਿਹਾ ਸੀਗਾ ਪਹਿਲਿਆਂ 'ਚ, ਚੰਗਾ ਦੁੱਧ ਚਵਾ ਜਾਂਦੇ ਪਸ਼ੂ।
ਆਹ ਠੀਕ ਆ ਜੀ,
ਹਾਂਜੀ
ਠੀਕ ਆ। ਦਿਨ ਲੈ ਜੂ ਹਫਤਾ, ਪੰਜ ਸੱਤ ਦਿਨ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਬਾਕੀ ਆ ਹਫਤਾ ਲੈ ਜੂ ਸੰਧੂ ਸਾਹਿਬ ਦੁੱਧ, ਚਲੋ ਜ਼ਿਆਦਾ ਤਾਂ ਨਹੀਂ ਕਵਾਂਗੇ ਆਪਾਂ, ਬਾਰਾਂ ਲੀਟਰ ਦੀ ਨਾਰਮਲ ਚਵਾਈ ਜਿਹੜੀ ਹੈ ਕਰਾ ਦਊਗੀ।
ਆਹ
ਤਾਂ
ਲਓ ਜੀ। ਸੋ ਬਾਕੀ ਦੋਸਤੋ ਭਰਿਆ ਭਾਂਡਾ, ਉਮੀਦ ਆਪਾਂ ਕਹਿ ਦਿੰਦੇ ਵੀ ਦੋਸਤੋ ਸਮੁੰਦਰ ਆ, ਪਤਾ ਨਹੀਂਗਾ ਵੀ ਪਸ਼ੂ ਕਿਹੜਾ ਕਿੰਨੇ ਪੀਕ ਤੇ ਜਾ ਕੇ ਸਟਾਪ ਕਰੇ। ਤੇ ਦੁੱਧ ਬਾਕੀ ਆਪਾਂ ਸੇਵਾ ਦਾ ਵੀ ਕਹਿ ਦਿੰਦੇ ਹਾਂ, ਚੰਗੀ ਸੇਵਾ ਦੋਸਤੋ ਕੋਈ ਦਸ ਬਾਰਾਂ ਬਾਰਾਂ ਲੀਟਰ ਤੁਸੀਂ ਐਨੀਮਲ ਦੇ ਥੱਲੇ ਚੋ ਸਕਦੇ ਜੇ ਚੰਗੀ ਸੇਵਾ ਹੋਵੇ ਤੇ, ਠੀਕ ਆ।
ਛਡਾਈ ਚੱਲੀ ਵਾ, ਆਪਾਂ ਇਹਨੂੰ ਤਿੱਪ ਕੇ ਦਿਖਾ ਦਈਏ ਥੋੜੀ ਜੀ।
ਆਹ ਲਓ,
ਹਲੋ ਹਾਂ
ਲਓ ਭਰਾਵੋ, ਬਾਕੀ ਇਹ ਗੱਭਣ ਆ ਦੋਸਤੋ, ਪੰਜ ਸੱਤ ਦਿਨ ਲੈਂਦੀ ਆ। ਟਿੱਪ ਕੇ ਜਿਹੜੀ ਆ ਤਸੱਲੀ ਆ ਕੋਈ ਚੌਂ ਥਣਾਂ ਦੀ ਆਪਾਂ ਤੁਹਾਨੂੰ ਕਰਵਾ ਦਿੰਦੇ ਆ, ਠੀਕ ਆ। ਸੋ ਉਹਨਾਂ ਵੀਰਾਂ ਲਈ ਆ ਵੀ ਜਿਹੜਾ ਦੂਰ ਦਰਾਡੇ ਬੈਠੇ ਆ ਵੀ ਥਣ ਨਹੀਂ ਪਹੁੰਚ ਸਕਦੇ ਚੈੱਕ ਪਾਸ ਕਰਨ, ਤੇ ਜਿਹੜੇ ਕੋਈ ਨੇੜੇ ਤੇੜੇ ਤੇ ਵੀਰ ਨੇ ਉਹ ਤੁਸੀਂ ਇੱਕ ਵਾਰੀ ਘਰੇ ਆਣ ਕੇ ਜਿਹੜੀ ਆ ਚੌਂ ਥਣਾਂ ਦੀ ਤਸੱਲੀ ਕਰ ਲਿਓ, ਠੀਕ ਆ।
ਕਰ ਦਿਓ ਇੱਕ ਮਿੰਟ,
ਤੇ ਆਹ ਲਓ ਜੀ, ਹਾਂਜੀ
ਆ ਵੇਖ ਲਓ ਰਾਤ ਇਹ ਆ ਬਿਲਕੁਲ ਹਜੇ ਮਲ ਕੱਢੂਗੀ ਦਿਨ ਹੜਾ।
ਲਓ ਜੀ, ਆ ਲਓ ਜੀ, ਇਹ ਆ ਚੱਕੋ। ਓਕੇ,
ਚਵਾਈ ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਬਹੁਤ ਚੰਗੀ ਆ ਮੱਝ,
ਠੀਕ ਹੈ ਜੀ।
ਤਿੱਪਣ ਬਹੁਤ ਵਧੀਆ ਹੁੰਦੀ।
ਲਓ ਜੀ, ਚੌਂ ਥਣਾਂ ਦੀ ਟਿੱਪ ਕੇ ਤੁਹਾਨੂੰ ਦਿਖਾਤੀ ਆ।
ਵਪਾਰੀ ਕੋਲੇ ਕੀ ਦੇਖਣਾ ਹੁੰਦਾ, ਵਪਾਰੀ ਨੇ ਸੂਹ ਸਾਰ ਦੇਖਣੀ ਹੁੰਦੀ ਆ ਕਿ ਜਿਹਦੇ ਵਿੱਚ ਭਾਰ ਨਾ ਪਾਉਂਦਾ ਹੋਵੇ ਪਸ਼ੂ ਤੇ ਤਿੱਪ ਕੇ। ਵਪਾਰੀ ਵੀ ਇਹੀ ਦੋ ਚੀਜ਼ਾਂ ਦੇਖ ਕੇ ਪਸ਼ੂ ਖਰੀਦਦਾ।
ਹੂੰ ਓਕੇ।
ਬਾਕੀ ਸੰਧੂ ਸਾਹਿਬ ਆਪਣੀ ਅੱਗੇ ਕਿਸਮਤ ਹੁੰਦੀ।
ਅੱਛਾ, ਇਹਦਾ ਮੁੱਲ ਕੀ ਕਰਦੇ ਆ ਫਿਰ?
ਸੰਧੂ ਸਾਹਿਬ ਇਹਦਾ ਮੁੱਲ ਸਤਾਹਠ ਹਜ਼ਾਰ ਰੁਪਈਆ, ਮਾਨਤਾਨ ਕਰਾਂਗੇ।
ਸਤਾਹਠ ਚੋਂ।
ਬਿਲਕੁਲ ਜੀ।
ਠੀਕ ਹੈ ਜੀ।
ਆਪਾਂ ਇਹਨੂੰ ਥੋੜਾ ਜਿਹਾ ਵਿਖਾ ਦਈਏ ਤਾਰਾਂ।
ਲਓ ਜੀ, ਸਤਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਇਹ ਸੈਕਿੰਡ ਨੰਬਰ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਮਾਨਤਾਨ ਹੋ ਜਾਊਗਾ ਸਤਾਹਠ ਹਜ਼ਾਰ ਦੇ ਵਿੱਚੋਂ।
ਸੰਧੂ ਸਾਹਿਬ
ਤੇ ਪਹਿਲੇ ਨੰਬਰ ਤੇ ਜਿਹੜੀ ਇੱਕ ਆਪਾਂ ਤੁਹਾਨੂੰ ਇਹ ਦੋਸਤੋ ਮੱਝ ਦਿਖਾਈ ਸੀਗੀ, ਠੀਕ ਆ, ਤਾਜੀ ਸੂਈ ਸਵਾਈ ਆ ਕੋਈ ਤਿੰਨਾਂ ਕੁ ਦਿਨਾਂ ਦੀ, ਤੇ ਇਹਦੀਆਂ ਤੁਸੀਂ ਧਾਰਾਂ ਚੈੱਕ ਜ਼ਰੂਰ ਕਰ ਲਓ ਇੱਕ ਵਾਰੀ। ਆਹ ਦੇਖੋ ਜੀ,
ਚਵਾਈ ਸੰਧੂ ਸਾਹਿਬ ਬਹੁਤ ਚੰਗੀ।
ਆਹ ਕਰੋ ਚੈੱਕ, ਮਗਰਲੇ ਥਣਾਂ ਦੀ ਚਵਾਈ ਦੇਖੋ ਜੀ।
ਅਗਲੇ ਥਣਾਂ ਦੀ ਬਿਲਕੁਲ ਹੁੰਦਾ ਚੌੜੀ ਉਂਗਲ ਵਾਂਗੂ ਧਾਰ ਪੈਂਦੀ ਆ।
ਹੂੰ
ਸੰਧੂ ਸਾਹਿਬ ਵੇਖੋ ਹਜੇ ਟਾਈਮ ਹੈ ਤਿੰਨ ਸਾਢੇ ਤਿੰਨ ਦਾ ਆ, ਤਾਂ ਵੀ ਕੋਈ ਪਰਵਾਹ ਨਹੀਂ ਪਸ਼ੂ ਨੂੰ।
ਹੂੰ ਆਹ ਕਰੋ ਚੈੱਕ ਜੀ। ਠੀਕ ਆ, ਮੋਟੀ ਉਂਗਲ ਉਂਗਲ ਜਿਹੜੀ ਧਾਰ ਆ ਦੋਸਤੋ, ਉਂਗਲ ਉਂਗਲ ਜਿਹੜੀ ਮੋਟੀ ਧਾਰ ਆ।
ਠੀਕ ਆ। ਆਹ ਦੇਖੋ ਜੀ,
ਠੀਕ ਹੈ ਜੀ, ਗਰਲ ਗਰਲ ਵਰਦੀ ਹੈ ਜੀ।
ਚਵਾਈ ਬਹੁਤ ਵਧੀਆ। ਹਾਂਜੀ,
ਲਓ ਵੀ ਭਰਾਵੋ, ਇਹ ਸੀਗੀ ਜਿਹੜੀ ਪਹਿਲੇ ਨੰਬਰ ਤੇ ਮੱਝ ਸੂਈ ਆ।
ਆ ਜਾਓ।
ਧਾਰਾਂ ਤੁਸੀਂ ਦੇਖ ਲਈਆਂ ਨੇ, ਜ਼ਰੂਰ ਤੁਸੀਂ ਸੌਦਾ ਵਟਾ ਸੌਦਾ ਬਿਆਨਾ ਕਰ ਸਕਦੇ ਜੀ। ਅੱਛਾ ਭਾਈ ਹਰਵੇਲ, ਅੱਗੇ ਤੀਜੇ ਨੰਬਰ ਤੇ ਆ ਮੱਝ।
ਇਹ ਸੰਧੂ ਸਾਹਿਬ ਤੀਜੇ ਨੰਬਰ ਤੇ ਆ।
ਅੱਛਾ ਜੀ, ਇਹ ਤੋਕੜ ਤੇ ਗੱਭਣ ਹੈ।
ਇਹ ਤੋਕੜ ਗੱਭਣ ਆ ਸੰਧੂ ਸਾਹਿਬ, ਤੀਜੇ ਸੂਏ ਲਈ ਗੱਭਣ ਆ ਇਹ।
ਅੱਛਾ ਜੀ, ਹਾਂ ਹਾਂ,
ਚੰਗੀ ਹਾਈਟ ਆ ਮੱਝ ਦੀ, ਲੰਬਾਈ ਵੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਆਹ ਲਓ ਜੀ, ਤੀਜੇ ਸੂਏ ਲਈ ਤਾਂ ਕਿੰਨੇ ਮਹੀਨੇ ਦੀ ਚੈੱਕ ਪਾਸ ਆ?
ਸੰਧੂ ਸਾਹਿਬ ਤਿੰਨ ਮਹੀਨੇ ਦਸ ਦਿਨ ਦੀ ਹੋਊਗੀ।
ਤਿੰਨ ਮਹੀਨੇ ਦਸ ਦਿਨ ਗੱਭਣ ਚੈੱਕ ਪਾਸ ਹੋ ਗਈ ਆਪਣੇ ਹੱਥੀਂ।
ਬਿਲਕੁਲ ਜੀ, ਰੈਡੀ ਆ।
ਅੱਛਾ ਜੀ,
ਤੇ ਜਿਹੜਾ ਦੁੱਧ ਆ ਇਹਦੇ ਥੱਲੇ ਇਸ ਟਾਈਮ ਭਾਵੇਂ ਦੋਨੇ ਟਾਈਮ ਕੋਈ ਚੁਆਈ ਕਰ ਲੇ, ਭਾਵੇਂ ਇੱਕ ਟਾਈਮ ਕਰ ਲੇ, ਚਾਰ ਲੀਟਰ।
ਅੱਛਾ ਜੀ, ਚਾਰ ਲੀਟਰ ਦੋਵੇਂ ਟਾਈਮ ਮਿਲਦੀ ਹੈ ਪਹਾੜੇ ਤੇ।
ਬਿਲਕੁਲ ਜੀ। ਇੱਕ ਟਾਈਮ ਸੰਧੂ ਸਾਹਿਬ ਪਹਾੜਾ, ਇੱਕ ਟਾਈਮ ਟੀਕਾ।
ਲਓ ਜੀ।
ਬਾਕੀ ਸੰਧੂ ਸਾਹਿਬ ਇਹਦੇ ਵਿੱਚ ਰੇਟ ਜਾਇਜ਼ ਆ, ਆਪਣੀਆਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ।
ਹੂੰ ਹੂੰ
ਸੰਧੂ ਸਾਹਿਬ ਆਪਾਂ ਘਰੇ ਫੰਡਰ ਪਸ਼ੂ ਵੀ ਸਾਂਭ ਕੇ ਇੱਕ ਰੱਖਣਾ ਹੁੰਦਾ, ਤਾਂ ਉਹਦੇ ਵਿੱਚ ਕਈ ਕੀ ਵੀ ਹੁੰਦਾ ਵੀ ਆਪਾਂ ਅਠਾਈ ਤੀਹ ਹਜ਼ਾਰ ਦਾ ਫੰਡਰ ਪਸ਼ੂ ਵੇਚ ਕੇ ਕੋਈ ਥੋੜੇ ਬਹੁਤੇ ਹੋਰ ਪਾ ਕੇ ਆਪਾਂ ਨੂੰ ਨਾਲੇ ਤਾਂ ਦੁੱਧ ਵਾਲਾ ਪਸ਼ੂ ਮਿਲ ਜਾਂਦਾ, ਤੇ ਨਾਲੇ ਗੱਬਣ ਹੁੰਦਾ।
ਹੂੰ ਹੂੰ
ਤੇ ਕਈ ਵਾਰ ਆਪਾਂ ਘਰੇ ਬੰਨ ਛੱਡਦੇ ਆ।
ਬਿਲਕੁਲ ਜੀ।
ਹਾਂ,
ਲਓ ਵੀ ਦੋਸਤੋ, ਤੋਕੜ ਤੇ ਨਾਲ ਜਿਹੜੀ ਆ ਦੋਸਤੋ ਗੱਭਣ ਵੀ ਆ, ਠੀਕ ਆ।
ਤੇ ਉਹ
ਕੋਈ ਤਿੰਨ ਮਹੀਨੇ ਤੋਂ ਪਲੱਸ ਸਮਾਂ ਹੋ ਗਿਆ, ਚੈੱਕ ਪਾਸ ਆ ਤੇ ਹਾਈਟ ਕੱਦ ਉੱਚਾ ਪੂਰਾ, ਠੀਕ ਆ ਜੀ।
ਹਾਈਟ ਬਹੁਤ ਜ਼ਿਆਦਾ, ਲੰਬਾਈ ਬੜੀ ਮੱਝ ਦੀ।
ਬਾਕੀ ਨਾਰਮਲ ਆਪਾਂ ਇੱਕ ਜ਼ਿਕਰ ਕਰ ਦਿੰਦੇ ਆ ਵੀ ਚਲੋ ਪਸ਼ੂ ਕਿਰੇ ਨਾਰਮਲ ਦਰਮਿਆਨੀ ਸੇਵਾ ਚੋਂ ਨਿਕਲਦੇ ਆ।
ਬਾਕੀ ਸੰਧੂ ਸਾਹਿਬ, ਇਹ ਭਰ ਗਈ ਨਾ ਮੱਝ ਆਪਦੇ ਸਮੇਂ ਤੇ ਆ ਕੇ ਜਦੋਂ ਸੂਗੀ। ਸੰਧੂ ਸਾਹਿਬ, ਰੇਟ ਇਹਦਾ ਆਪਾਂ ਦੱਸ ਦਿੰਦੇ ਆ।
ਆਹ ਦਸ
ਸੰਧੂ ਸਾਹਿਬ, ਇਹਦਾ ਰੇਟ ਆ ਸਾਢੇ ਅਠੱਤੀ ਹਜ਼ਾਰ ਰੁਪਇਆ, ਸਿਰਫ ਪੰਜ ਸੌ ਰੁਪਇਆ ਛੋੜ ਹੋਊਗੀ।
ਸਾਢੇ ਅਠੱਤੀ ਚੋਂ।
ਬਿਲਕੁਲ ਜੀ। ਸੰਧੂ ਸਾਹਿਬ, ਰੇਟ ਕਰਨ ਨੂੰ ਇਹਦਾ ਪੰਤਾਲੀ ਬਤਾਲੀ ਕਰਕੇ ਬਾਅਦ ਚ ਛੋੜ ਕਰਨੀ, ਫਿਰ ਉਹ ਚੀਜ਼ ਦਾ ਫਾਇਦਾ ਨਹੀਂ।
ਹੂੰ
ਸਾਢੇ ਅਠੱਤੀ ਹਜ਼ਾਰ ਆ, ਪੰਜ ਸੌ ਰੁਪਇਆ ਛੋੜ ਕਰਾਂਗੇ।
ਓਕੇ। ਅੱਗੇ ਇਸ ਬੈੜ ਦੀ ਹੁਣ ਹਰਵੇਲ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਗੀ।
ਤੀਜਾ ਸੂਆ, ਠੀਕ ਹੈ ਜੀ।
ਬਿਲਕੁਲ ਜੀ,
ਉਹ ਕਾਫੀ ਬਣ ਗਈ ਹੈ ਨਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਬਣੀ ਪਈ ਆ ਤੇ ਚੰਗੀ ਆ।
ਹਾਂ, ਹਜੇ ਸੂੰਦੀ ਤੇ ਨਹੀਂ ਕੋਈ ਦੋ ਚਾਰ ਦਿਨ ਕੱਢ ਦੂਗੀ।
ਸੰਧੂ ਸਾਹਿਬ, ਅਜੇ ਵੀ ਦੋ ਚਾਰ ਦਿਨ ਕੱਢੂਗੀ। ਬਾਕੀ ਥੱਲਾ ਚੰਗਾ ਭਰਿਆ। ਐਂ ਗੁਰ ਰੱਸਾ ਫੜੇ ਪੁੱਤ।
ਬਿਲਕੁਲ। ਸੋ ਲੇਵਾ ਦੋਸਤੋ ਸੋਹਣਾ ਆ, ਬਖਾਲਾ ਵੇਖੋ ਤੁਸੀਂ, ਲਾਏ ਬਣਾਏ ਪੂਰਾ ਪਈ ਆ ਤੇ ਕਾਫੀ ਵੱਡੀ ਤਿਆਰੀ ਹੁਣ ਜਟਾਉਣੀ ਸ਼ੁਰੂ ਕਰਤੀ ਆ ਵੀ ਦੋ ਚੌਂ ਦਿਨਾਂ ਦੇ ਵਿੱਚ। ਸੋ ਦਿਨੋਂ ਦਿਨ ਜਿਹੜਾ ਦੋਸਤੋ ਸੋਹਣਾ ਆਰਡਰ ਬਣਾ ਲੂਗੀ, ਠੀਕ ਆ।
ਚੰਗੀ ਸੰਧੂ ਸਾਹਿਬ, ਤੋਰੇ ਉਹਨੂੰ
ਤੇ ਕੱਦ ਕਾਠ ਵੇਖੋ ਤੁਸੀਂ, ਕੱਦ ਕਾਠ ਵੀ ਬੈਠਦਾ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ
ਲੰਬੀ ਕਰੀ ਪੁੱਤ। ਫੁੱਲ ਹਾਈਟ ਆ ਸੰਧੂ ਸਾਹਿਬ, ਥੱਲਾ ਵੀ ਬਹੁਤ ਭਰਿਆ ਤੇ ਅਜੇ ਹੋਰ ਬਣ ਕੇ ਤਿਆਰ ਹੋਊਗੀ। ਸੰਧੂ ਸਾਹਿਬ, ਉਮੀਦ ਕਰਦੇ ਆ ਕਿ ਵੀਹ ਪਲੱਸ ਚੱਲੂਗੀ।
ਤੇ ਬਲੈਕ। ਓਕੇ, ਉਹ ਏਡੀ ਬੈੜ ਨੂੰ ਵੇਖੋ ਜੀ ਵੀ ਨਾ ਚੋਇਆ ਤਾਂ ਫਿਰ ਚਵਾਉਣਾ ਕਿੰਨੇ।
ਹਾਂ, ਚੋਣਾ ਕਿੰਨੇ ਆ ਤੇ ਬਾਕੀ ਅੱਗੇ ਸੰਧੂ ਸਾਹਿਬ ਆਪਣੀ ਆਪਣੀ ਕਿਸਮਤ ਹੁੰਦੀ ਆ।
ਤੇ ਆਹ ਦੇਖੋ, ਹੂੰ
ਠੀਕ ਆ, ਆ ਦਿਖਾਓ ਜੀ
ਆਹ ਕਰੋ ਚੈੱਕ।
ਥਾਣ ਸੰਧੂ ਸਾਹਿਬ ਗੁੱਲ
ਬਿਲਕੁਲ ਜੀ ਬਿਲਕੁਲ।
ਬਹੁਤ ਵਧੀਆ, ਹਜੇ ਹੋਰ ਭਲਾਂ ਭੁਲਾਂ ਚੱਕੂਗੀ, ਭਰੂਗੀ ਫੁੱਲ।
ਲਓ ਜੀ, ਸੋ ਦੋਸਤੋ ਇਹ ਵੈੜ ਬਿਲਕੁਲ ਤਿਆਰੀ ਤੇ ਆ। ਸੋ ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਨੰਬਰਾਂ ਤੇ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ।
ਸੰਧੂ ਸਾਹਿਬ, ਚੰਗਾ ਗੁੱਲ, ਚੰਗਾ ਥਣ, ਬਹੁਤ ਵਧੀਆ, ਚੰਗੀ ਬਣ ਕੇ ਤਿਆਰ ਹੋਊਗੀ ਅਜੇ ਵੀ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਸੋ ਸੋਹਣੀ ਸ਼ੇਪ ਆ ਥਣ ਦੀ ਵੇਖੋ, ਠੀਕ ਹੈ ਜੀ।
ਹਾਂਜੀ,
ਆਹ ਦੇਖੋ।
ਦੁੱਧ ਸੰਧੂ ਸਾਹਿਬ ਚੰਗਾ ਚਵਾ ਜੂਗੀ।
ਹੂੰ ਚਲੋ ਚੰਗੀ ਉਮੀਦ ਕਰਦੇ ਆ ਜੀ। ਤੇ ਇਹਦਾ ਮੁੱਲ ਕੀ ਰਹੂਗਾ ਵੈੜ ਦਾ ਆਪਣੇ ਕੋਲ?
ਅਹ ਵੈੜ ਦਾ ਸੰਧੂ ਸਾਹਿਬ ਤਰਵੰਜਾ ਹਜ਼ਾਰ ਰੁਪਇਆ ਮਾਨਤਾਨ ਜ਼ਰੂਰ ਕਰਾਂਗੇ ਉਹਦੇ ਚੋਂ।
ਤਰਵੰਜਾ ਚੋਂ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ।
ਤਰਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤੇ ਇਹ ਐਨੀਮਲ ਸੀ ਅੱਜ, ਇਹ ਪਸ਼ੂ ਸੀਗੇ ਵੀਰ ਹਰਵੇਲ ਸਿੰਘ ਦੇ ਕੋਲ ਚਾਰ। ਤੋਕੜ ਗੱਭਣ ਵੀ ਤੁਹਾਨੂੰ ਆਪਾਂ ਦਿਖਾਤੀ ਹੈ ਮੱਝ, ਇੱਕ ਸੱਜਰ ਸੂਈ ਆ ਪਹਿਲੇ ਨੰਬਰ ਤੇ ਤੁਹਾਨੂੰ ਤਸੱਲੀ ਕਰਵਾਤੀ ਹੈ, ਜੇ ਇੱਕ ਤਿੱਪ ਕੇ ਦੂਜੇ ਨੰਬਰ ਤੇ ਗੱਭਣ ਜਿਹੜੀ ਹੈ ਦੋਸਤੋ ਤਸੱਲੀ ਕਰਵਾਤੀ ਹੈ, ਠੀਕ ਆ। ਜਿਹੜਾ ਰੇਟ ਪੜਤਾ ਬਿਲਕੁਲ ਵੀਰ ਨੇ ਸਾਂਝਾ ਕਰਤਾ। ਅੱਗੋਂ ਜਿਹੜੇ ਵੀ ਫਾਰਮਰ ਵੀਰ ਦੇ ਪਸੰਦ ਆਊਗਾ ਤੁਸੀਂ ਆਣ ਕੇ ਨਿਰਖ ਪਰਖ ਕਰ ਲਿਓ, ਠੀਕ ਹੈ ਜੀ। ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਵੀ ਤੁਸੀਂ ਜਿਹੜਾ ਦੋਸਤੋ ਮੰਗਵਾ ਸਕਦੇ ਜੇ। ਤੇ ਹਰਵੇਲ ਭਾਈ ਬੋਲ ਕੇ ਨੰਬਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, Double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।